ਮੈਂ ਨਹੀਂ ਨਾ ਹਿੱਲਣਾ। ਮੈਂ ਨਹੀਂ ਨਾ ਹਿੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਨਗਰ ਕੀਰਤਨ ਸ਼ੀਸ਼ ਮਾਰਗ ਜਿਹੜਾ ਦਿੱਲੀ ਚਾਂਦਨੀ ਚੌਕ ਤੋਂ ਚੱਲਿਆ, ਵੱਖ-ਵੱਖ ਪੜਾਵਾਂ ਤੇ ਜਿੱਥੇ-ਜਿੱਥੇ ਭਾਈ ਜੈਤਾ ਜੀ ਤੇ ਉਹਨਾਂ ਦੇ ਸਾਥੀਆਂ ਨੇ ਸਟੇ ਕੀਤਾ, ਉਹਨਾਂ ਸਥਾਨਾਂ ਤੇ ਰੋਕ ਕੇ ਅੱਜ ਸ੍ਰੀ ਰੋਪੜ ਦੀ ਪਵਿੱਤਰ ਧਰਤੀ ਤੇ ਪਹੁੰਚਿਆ। ਔਰ ਇੱਥੇ ਸੰਗਤਾਂ ਵਿੱਚ ਦੇਖਣ ਨੂੰ ਇੰਨਾ ਉਤਸ਼ਾਹ ਸੀ ਕਿ ਪੈਰ ਪੈਰ ਤੇ ਸੰਗਤ ਖੜੀ ਸੀ। ਔਰ ਤਕਰੀਬਨ ਦੁਪਹਿਰੇ 12 ਵਜੇ ਤੋਂ ਸਾਨੂੰ ਵਾਰ-ਵਾਰ ਸੰਗਤ ਪੁੱਛ ਰਹੀ ਸੀ, ਕਿੱਥੇ ਪਹੁੰਚ ਗਿਆ ਨਗਰ, ਕਿੱਥੇ ਪਹੁੰਚ ਗਿਆ ਨਗਰ ਕੀਰਤਨ। ਔਰ ਜਦੋਂ ਇੱਥੇ ਨਗਰ ਕੀਰਤਨ ਪਹੁੰਚਿਆ, ਬਹੁਤ ਵੱਡੀ ਗਿਣਤੀ ਸੰਗਤ ਇੱਥੇ ਇਕੱਠੀ ਹੋ ਗਈ। ਔਰ ਭਾਈ ਜੈਤਾ ਜੀ ਦੇ ਉਹਨਾਂ ਸਾਥੀਆਂ ਦਾ ਜੋ ਕੌਮ ਦੇ ਲਈ ਉਹਨਾਂ ਨੇ ਕੁਰਬਾਨੀ ਕੀਤੀ ਹੈ, ਉਸ ਨੂੰ ਯਾਦ ਕਰਦੇ ਹਾਂ ਅੱਜ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਔਰ ਇੱਕ ਸਾਂਝੀਵਾਲਤਾ ਦਾ ਸੰਦੇਸ਼ ਵੀ ਦਿੱਤਾ। ਔਰ ਅੱਜ ਵੀ ਜਿਵੇਂ ਪਹਿਲੇ ਨਗਰ ਕੀਰਤਨ ਸਾਰੇ ਧਰਮਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਸਵਾਗਤ ਕੀਤਾ ਸੀ ਨਗਰ ਕੀਰਤਨ, ਅੱਜ ਵੀ ਸਾਰੇ ਧਰਮਾਂ ਨੇ ਇਕੱਠੇ ਹੋ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਔਰ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ, ਇਹ ਜੋ 8-9 ਦਿਨ ਇਹ ਪ੍ਰੋਗਰਾਮ ਚੱਲਣੇ, ਵੱਡਾ ਵਧੀਆ ਉਪਰਾਲਾ ਕੀਤਾ। ਔਰ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਔਰ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਵੱਡੀ ਗਿਣਤੀ ਵਿੱਚ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਦੇਖੋ, ਰੋਪੜ ਦੀ ਸਾਰੀ ਸੰਗਤ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਸ ਦਿਨ ਅਸਾਮ ਤੋਂ ਨਗਰ ਕੀਰਤਨ ਆਇਆ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਉਸ ਦਿਨ ਪਹੁੰਚ ਕੇ ਦਰਸ਼ਨ ਦਿੱਤੇ। ਔਰ ਅੱਜ ਜਿਹੜਾ ਭਾਈ ਜੀਵਨ ਸਿੰਘ ਜੀ ਜਿਸ ਰਸਤੇ ਤੇ ਸੀਸ ਲੈ ਕੇ ਤੇਗ ਬਹਾਦਰ ਸਾਹਿਬ ਦਾ ਪਹੁੰਚੇ, ਅੱਜ ਉਹ ਨਗਰ ਕੀਰਤਨ ਆਇਆ ਤੇ ਅੱਜ ਵੀ ਦੇਖੋ ਹਜ਼ਾਰਾਂ ਦੇ ਹਿਸਾਬ ਦੇ ਨਾਲ ਸੰਗਤ ਜਿਹੜੀ ਆ ਹਾਜ਼ਰ ਹੋਈ। ਔਰ ਮੈਂ ਸਮਝਦਾ ਕਿ ਗੁਰੂ ਮਹਾਰਾਜ ਦੀ ਜਿਹੜੀ ਸ਼ਤਾਬਦੀ ਆ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਤਾਬਦੀ ਵੀ ਹੈ, ਇਹਨਾਂ ਸ਼ਹਾਦਤਾਂ ਨੇ ਜਿਹੜੀ ਇਹ ਸ਼ਤਾਬਦੀ ਨੇ ਦੁਨੀਆ ਨੂੰ ਵੱਡਾ ਸੁਨੇਹਾ ਦਿੱਤਾ ਕਿ ਧਰਮ ਦੀ ਆਜ਼ਾਦੀ ਦੇ ਕੀ ਮਾਇਨੇ ਹੁੰਦੇ ਆ, ਧਰਮ ਨਿਰਪੱਖਤਾ ਦੇ ਕੀ ਮਾਇਨੇ ਹੁੰਦੇ ਆ, ਰਿਲੀਜੀਅਸ ਟੋਲਰੈਂਸ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਸਾਂਝੀਵਾਲਤੀ ਦੀ ਇੱਕ ਮਿਸਾਲ ਪੈਦਾ ਕੀਤੀ ਹੈ ਔਰ ਮਾਨਵਤਾ ਨੂੰ ਆਪੋ ਦੇ ਵਿੱਚ ਜੋੜਨ ਦਾ ਬਹੁਤ ਵੱਡਾ ਕੰਮ ਕੀਤਾ। ਮੈਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦਾ, ਭਾਵੇਂ ਕੇਂਦਰ ਦੀਆਂ, ਸੂਬੇ ਦੀਆਂ, ਕਿ ਗੁਰੂ ਮਹਾਰਾਜ ਦੇ ਇਸ ਫਲਸਫੇ ਤੋਂ, ਇਸ ਸ਼ਹਾਦਤ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਜੋ ਉਹਨਾਂ ਨੇ ਮਾਪਦੰਡ ਕਾਇਮ ਕੀਤੇ ਸੀ, ਜੋ ਪੂਰਨੇ ਪਾਏ ਸੀ, ਉਹਨਾਂ ਤੇ ਸਰਕਾਰਾਂ ਨੂੰ ਵੀ ਚੱਲ ਕੇ ਤੇ ਸਾਰੇ ਧਰਮਾਂ ਦੀ ਲੋਕਾਂ ਦੀ ਸਹਿਣਸ਼ੀਲਤਾ ਦੇ ਨਾਲ ਕਿਸ ਤਰ੍ਹਾਂ ਪੇਸ਼ ਆਉਣਾ, ਸਾਰਿਆਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲਣਾ, ਇਹ ਸਾਰਿਆਂ ਨੂੰ ਅੱਜ ਉਹਨਾਂ ਤੋਂ ਸਿੱਖਣ ਦੀ ਲੋੜ ਆ। ਸੋ ਬਹੁਤ ਸ਼ੁਕਰਾਨਾ, ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਅੱਜ ਦੇਖੋ ਕਿੰਨਾ ਉਤਸ਼ਾਹ ਜਿਹੜਾ ਇਹ ਸਾਰੇ ਨਗਰ ਕੀਰਤਨ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।